ਮੇਰੇ ਕੋਲ ਇਹ ਦੋ ਛੜ ਚੁੰਬਕ ਹਨ ਅਤੇ ਤੁਸੀਂ ਇਹਨਾਂ ਦੋਵਾਂ ਚੁੰਬਕਾਂ ਦੇ ਉੱਤਰੀ ਅਤੇ ਦੱਖਣੀ ਧਰੁਵਾਂ ਨੂੰ ਦੇਖ ਸਕਦੇ ਹੋ। ਹੁਣ ਮੈਂ ਇਸ ਚੁੰਬਕ ਦੇ ਉੱਤਰੀ ਧਰੁਵ ਨੂੰ ਦੂਜੇ ਚੁੰਬਕ ਦੇ ਦੱਖਣੀ ਧਰੁਵ ਕੋਲ ਲੈ ਕੇ ਜਾਵਾਂਗਾ ਤੇ ਅਸੀਂ ਦੇਖ ਸਕਦੇ ਹਾਂ ਕਿ ਇਹ ਚਿਪਕ ਗਏ ਹਨ। ਉੱਤਰੀ ਅਤੇ ਦੱਖਣੀ ਧਰੁਵ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਨੇ। ਚਲੋ ਹੁਣ ਇਸ ਚੁੰਬਕ ਦੇ ਦੱਖਣੀ ਧਰੁਵ ਨੂੰ ਦੂਜੇ ਚੁੰਬਕ ਦੇ ਦੱਖਣੀ ਧਰੁਵ ਕੋਲ ਲੈ ਕੇ ਜਾਂਦੇ ਹਾਂ। ਹੁਣ ਅਸੀਂ ਦੇਖ ਸਕਦੇ ਹਾਂ ਕਿ ਇਹ ਚਿਪਕ ਨਹੀਂ ਰਹੇ ਹਨ। ਅਸਲ ਵਿੱਚ ਇਹ ਇੱਥੇ ਇੱਕ ਦੂਜੇ ਤੋਂ ਦੂਰ ਜਾ ਰਹੇ ਨੇ। ਇੱਥੇ ਦੂਜਾ ਚੁੰਬਕ ਦੂਰ ਜਾ ਰਿਹਾ ਹੈ। ਆਓ ਹੁਣ ਇਹਨਾਂ ਦੇ ਉੱਤਰੀ ਧਰੁਵਾਂ ਨੂੰ ਵੀ ਇੱਕ ਦੂਜੇ ਦੇ ਕੋਲ ਲਿਆਈਏ। ਅਸੀਂ ਫਿਰ ਤੋਂ ਦੇਖ ਸਕਦੇ ਹਾਂ ਕਿ ਇਹ ਆਕਰਸ਼ਿਤ ਨਹੀਂ ਹੋ ਰਹੇ ਹਨ, ਬਲਕਿ ਇੱਕ ਦੂਜੇ ਨੂੰ ਪਿੱਛੇ ਧੱਕ ਰਹੇ ਹਨ, ਇੱਕ ਦੂਜੇ ਤੋਂ ਦੂਰ ਜਾ ਰਹੇ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਸਮਾਨ ਧਰੁਵ ਇੱਕ ਦੂਜੇ ਨੂੰ ਪਿੱਛੇ ਧੱਕਦੇ ਹਨ, ਯਾਨੀ ਉੱਤਰੀ ਧਰੁਵ ਹਮੇਸ਼ਾ ਉੱਤਰੀ ਧਰੁਵ ਨੂੰ ਪਿੱਛੇ ਧੱਕੇਗਾ ਅਤੇ ਦੱਖਣੀ ਧਰੁਵ ਹਮੇਸ਼ਾ ਦੱਖਣੀ ਧਰੁਵ ਨੂੰ ਪਿੱਛੇ ਧੱਕੇਗਾ। ਇਸੇ ਤਰ੍ਹਾਂ ਵਿਪਰੀਤ ਧਰੁਵ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਨੇ, ਯਾਨੀ ਉੱਤਰੀ ਧਰੁਵ ਹਮੇਸ਼ਾ ਦੱਖਣੀ ਧਰੁਵ ਨੂੰ ਆਕਰਸ਼ਿਤ ਕਰੇਗਾ। ਹੁਣ ਚਲੋ ਇੱਕ ਚੁੰਬਕੀ ਕੰਪਾਸ ਲੈਂਦੇ ਹਾਂ। ਅਸੀਂ ਪਹਿਲਾਂ ਇੱਕ ਵੀਡੀਓ ਵਿੱਚ ਦੇਖ ਚੁੱਕੇ ਹਾਂ ਕਿ ਚੁੰਬਕੀ ਕੰਪਾਸ ਵਿੱਚ ਇੱਕ ਚੁੰਬਕੀ ਸੂਈ ਹੁੰਦੀ ਹੈ ਤੇ ਇਸ ਸੂਈ ਦਾ ਲਾਲ ਸਿਰਾ ਉੱਤਰੀ ਧਰੁਵ ਨੂੰ, ਜਦਕਿ ਨੀਲਾ ਸਿਰਾ ਦੱਖਣੀ ਧਰੁਵ ਨੂੰ ਦਰਸਾਉਂਦਾ ਹੈ। ਯਾਨੀ ਚੁੰਬਕੀ ਸੂਈ ਵਿੱਚ ਇੱਕ ਛੜ ਚੁੰਬਕ ਦੀ ਤਰ੍ਹਾਂ ਹੀ ਦੋ ਧਰੁਵ ਹੁੰਦੇ ਨੇ। ਹੁਣ ਅਸੀਂ ਇਸ ਛੜ ਚੁੰਬਕ ਨੂੰ ਚੁੰਬਕੀ ਕੰਪਾਸ ਦੀ ਚੁੰਬਕੀ ਸੂਈ ਦੇ ਕੋਲ ਲੈ ਕੇ ਜਾਵਾਂਗੇ। ਤਾਂ ਜਦੋਂ ਅਸੀਂ ਦੱਖਣੀ ਧਰੁਵ ਨੂੰ ਕੋਲ ਲਿਆਉਂਦੇ ਹਾਂ ਤਾਂ ਤੁਸੀਂ ਧਿਆਨ ਦਿਓ ਕਿ ਸੂਈ ਕਿਵੇਂ ਹਿਲਦੀ ਹੈ। ਅਸੀਂ ਦੇਖ ਸਕਦੇ ਹਾਂ ਕਿ ਚੁੰਬਕੀ ਸੂਈ ਦਾ ਲਾਲ ਸਿਰਾ ਦੱਖਣੀ ਧਰੁਵ ਵੱਲ ਆਕਰਸ਼ਿਤ ਹੋ ਰਿਹਾ ਹੈ। ਚੁੰਬਕੀ ਸੂਈ ਦਾ ਲਾਲ ਸਿਰਾ ਉੱਤਰੀ ਧਰੁਵ ਹੈ। ਤੁਸੀਂ ਦੇਖ ਸਕਦੇ ਹੋ ਕਿ ਚੁੰਬਕ ਨੂੰ ਕੋਲ ਲਿਆਉਣ ਤੇ ਸੂਈ ਕਿਵੇਂ ਹਿਲਦੀ ਹੈ। ਹੁਣ ਜੇ ਅਸੀਂ ਚੁੰਬਕ ਨੂੰ ਉਲਟਾ ਦਈਏ, ਯਾਨੀ ਉੱਤਰੀ ਧਰੁਵ ਚੁੰਬਕੀ ਕੰਪਾਸ ਦੀ ਚੁੰਬਕੀ ਸੂਈ ਦੇ ਦੱਖਣੀ ਧਰੁਵ ਦੇ ਕੋਲ ਲਿਆਈਏ, ਤਾਂ ਇਹ ਇੱਕ ਦੂਜੇ ਨੂੰ ਆਕਰਸ਼ਿਤ ਕਰਨਗੇ। ਤਾਂ ਇਸ ਤੋਂ ਵੀ ਇਹ ਪਤਾ ਲੱਗਦਾ ਹੈ ਕਿ ਵਿਪਰੀਤ ਧਰੁਵ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਨੇ ਅਤੇ ਸਮਾਨ ਧਰੁਵ ਇੱਕ ਦੂਜੇ ਨੂੰ ਪਿੱਛੇ ਧੱਕਦੇ ਨੇ।